ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਉਸ ਦਿਨ 2 ਦਸੰਬਰ ਨੂੰ ਫਕੀਲ ਤੋਂ ਸਿੰਘ ਸਾਹਿਬ ਨੇ ਜਾਰੀ ਕੀਤਾ ਸੀ ਸੱਤ ਮੈਂਬਰੀ ਕਮੇਟੀ ਸ਼੍ਰੋਮਣੀ ਕਾਲੀ ਦਲ ਦੀ ਭਰਤੀ ਕਰਨ ਵਾਸਤੇ ਉਹ ਸਬੰਧ ਵਿੱਚ ਸਿੰਘ ਸਾਹਿਬ ਨਾਲ ਵਿਚਾਰ ਕਰਨ ਲਈ ਤੇ ਨਾਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਜੈਦਾ ਹਰਜਿੰਦਰ ਸਿੰਘ ਧਾਮੀ ਸਾਹਿਬ ਦੇ ਨਾਲ ਬੈਠ ਕੇ ਇਹਦੇ ਬਾਰੇ ਸਾਰੀ ਵਿਚਾਰ ਹੋਈ ਆ ਤੇ ਤਾਮੀ ਸਾਹਿਬ ਵੀ ਇਸ ਗੱਲ ਤੇ ਪੂਰਾ ਪਹਿਰਾ ਦੇ ਰਹੇ ਨੇ ਮਦਈ ਨੇ ਕਿ ਜਿਹੜੇ ਹੁਕਮਨਾਮੇ ਹਨ ਉਹਨਾਂ ਦੀ ਇਨ ਬਿਨ ਪਾਲਣਾ ਹੋਣੀ ਚਾਹੀਦੀ ਹੈ ਜਿਹੜਾ ਦੇਸ਼ ਉਦੋਂ ਅਕਾਲਪੁਰ ਸਾਹਿਬ ਉਨੋਂ ਆਇਆ ਉਸ ਵਿੱਚ ਕੋਈ ਢਿਲਮਠ ਨਹੀਂ ਹੋਣੀ ਚਾਹੀਦੀ ਕੋਈ ਆਨਾ ਕਾਨੀ ਨਹੀਂ ਕਰਨੀ ਚਾਹੀਦੀ ਕਿਸੇ ਵੀ ਧਿਰ ਨੂੰ ਕਿਸੇ ਆਗੂ ਨੂੰ ਜਾਂ ਕਿਸੇ ਖਰਸਤਾ ਨੂੰ ਉਹਦੇ ਬਾਰੇ ਸਾਰੀ ਵਿਚਾਰ ਹੋਈ ਹੈ ਤੇ ਸਾਨੂੰ ਉਮੀਦ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਹੋਊਗੀ ਛੇਵੇਂ ਪਾਤਸ਼ਾਹ ਜੀ ਦੀ ਗੁਰੂ ਰਾਮਦਾਸ ਜੀ ਦੀ ਮਿਹਰ ਸਦਕਾ ਬਖਸ਼ੇ ਸਦਕਾ ਰਹਿਮਤ ਹੋਊਗੀ ਗੁਰੂ ਸਾਹਿਬ ਦੀ ਸਿੱਖ ਪੰਥ ਦੇ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਇਨ ਬਿਨ ਲਾਗੂ ਹੋਣਗੇ ਇਹ ਅੱਗੇ ਵੀ ਕਈ ਵਾਰੀ ਮੀਟਿੰਗ ਹੋਈਆਂ ਹੋਈਆਂ ਜੀ ਮੈਂਬਰਸ਼ਿਪ ਮਹੀਨੂ ਲੈ ਕੇ ਹਾਲਾਂਕਿ ਅੱਜ ਅਕਾਲੀ ਢਲ ਦੀ ਮਹੀਨੂ ਸ਼ੁਰੂ ਹੋ ਗਈ ਹੈ ਲੇਕਿਨ ਸਾਫਟ ਕਮੇਟੀ ਤੇ ਨਹੀਂ ਹੋਈ ਲੇਕਿਨ ਅਕਾਲੀ ਢਲ ਨੇ ਆਪਣੀ ਭਰਤੀ ਮਹੀਨੂ ਭਰਤੀ ਵੀ ਸ਼ੁਰੂ ਕਰ ਦਿੱਤੀ ਹੈ ਦੇਖੋ ਇਸ ਗੱਲ ਦਾ ਸਿੰਘ ਸਾਹਿਬ ਨੇ ਵੀ ਉਹਨਾਂ ਨੂੰ ਮੈਸੇਜ ਦਿੱਤਾ ਹੈ ਤੇ ਧਾਮੀ ਸਾਹਿਬ ਨੇ ਵੀ ਗੱਲ ਆਖੀ ਹੈ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨਾਮਿਆਂ ਦੀ ਪਾਲਣਾ ਨਾ ਕਰਕੇ ਜਿਹੜੀ ਭਰਤੀ ਕਰੋਗੇ ਉਹਨੂੰ ਪੰਥ ਨੇ ਸਹਿਕਾਰ ਨਹੀਂ ਕਰਨਾ ਤੇ ਉਹਨਾਂ ਨੇ ਇਹ ਜਿਹੜਾ ਸੁਣਿਆ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀ ਲੀਡਰਸ਼ਿਪ ਹੈ ਉਹਨੂੰ ਦਿੱਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿਹੜੇ ਸੋਹਿਰਦ ਨੇ ਤੇ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਪਾਲਣਾ ਕਰਨਾ ਚਾਹੁੰਦੇ ਆ ਉਹ ਇਸ ਗੱਲ ਨੂੰ ਮੰਨ ਰਹੇ ਆ ਕਿ ਜੇ ਭਰਤੀ ਹੋਊਗੀ ਜਿਸ ਨੂੰ ਸੰਗਤ ਨੇ ਵੀ ਪ੍ਰਵਾਨ ਕਰਨਾ ਆ ਉਹ ਭਰਤੀ ਹੋਊਗੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਕਮੇਟੀ ਜਿਹੜੀ 7 ਮੈਂਬਰੀ ਆ ਉਹਦੀ ਦੇਖ ਰੇ ਕੇ ਹੀ ਭਰਤੀ ਹੋਊਗੀ ਸਾਰੀ ਤੇ ਕੋਈ ਭਰਤੀ ਨੂੰ ਪੰਥ ਨੇ ਮਾਨਤਾ ਦੇਣੀ ਆ ਤੇ ਸਾਨੂੰ ਉਮੀਦ ਆ ਕਿ ਇਸ ਜਿਹੜੀ ਭਰਤੀ ਮਹਿੰਮ ਦਾ ਵੀ ਅਕਾਲ ਪਤਖ ਸਾਹਿਬ ਦੇ ਹੁਕਮਨਾਮਿਆਂ ਨੂੰ ਲੈ ਕੇ ਇਹਦਾ ਵੀ ਕੋਈ ਹੱਲ ਨਿਕਲੇ ਆਊਗਾ ਕਿਦੋਂ ਦਾ ਕਾਗਜ਼ ਹੋਏਗਾ ਜੀ ਦੇਖੋ ਸਮੇਂ ਦੀ ਗੱਲ ਨਹੀਂ ਕਰ ਸਕਦੇ ਦੋ ਚਾਰ ਦਿਨ ਦੀ ਗੱਲ ਆ ਇਹ ਸਾਰੀ ਗੱਲ ਪੰਜਾਬ ਦੇ ਪੰਜਾਬੀਆਂ ਅੱਗੇ ਸਿੱਖ ਪੰਥ ਅੱਗੇ ਤੇ ਸੰਗਤਾਂ ਅੱਗੇ ਸਾਰਾ ਕੁਝ ਦੋ ਤਿੰਨ ਦਿਨਾਂ ਚ ਸਾਰਾ ਕੁਝ ਸਾਹਮਣੇ ਆ ਜਾਣਾ ਹੈ ਸਰਬ ਸਭ ਸਬਾਰ ਲਹਿਰ ਨੇਤਾ ਆਪਣੇ ਆਪ ਉਸੇ ਬਿਨਾਂ ਪੰ ਕਰਦਾ ਸੀ ਆਪਣਾ ਜਿਸ ਦਿਨ ਇਹ ਅਕਾਲ ਪਤਖ ਸਾਹਿਬ ਦੀ ਫਤਿਹ ਆਰਡਰ ਹੋਈਗਾ ਔਰ ਉਹ ਆਦੇਸ਼ ਅੱਜ 2 ਮਹੀਨੇ ਲਗਭਗ 2 ਮਹੀਨੇ ਹੋ ਚੁੱਕੇ ਨੇ ਉਹਨਾਂ ਨੂੰ ਅੱਗੇ ਬੰਨਿਆ ਹੀ ਨਹੀਂ ਗਿਆ ਇਸ ਨੂੰ ਕੀ ਸਮਝਦੇ ਹੋ ਕਿ ਅਸ਼ੋਮੀ ਕਾਲੀਦਲ ਇਸ ਨੂੰ ਨਹੀਂ ਜਾਣਦੀ ਕੁਝ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਦੇਖੋ ਇਦਾਂ ਜੀ ਵੀ ਹਰ ਗੁਰਸਿੱਖ ਗੁਰੂ ਨਾਨਕ ਨਾਮਲੇਵਾ ਸੰਗਤ ਜਿਹੜੇ ਵੀ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਹੇਠ ਜਿਹੜੇ ਸਾਰੇ ਆਉਂਦੇ ਨੇ ਜਾਂ ਕਬੂਲਦੇ ਨੇ ਜਿਹੜੇ ਮੀਰੀ ਪੀਰੀ ਦੇ ਸਿਧਾਂਤ ਦੀ ਪਾਲਣਾ ਕਰਦੇ ਨੇ ਉਹ ਸਾਰੇ ਜਿਹੜੇ ਗੁਰਸਿੱਖ ਨੇ ਅਕਾਲ ਪਤਵਾਰ ਸਾਹਿਬ ਦੇ ਹੁਕਮਨਾਮਿਆਂ ਨੂੰ ਇਨ ਬੈਨੋ ਦੀ ਪਾਲਣਾ ਕਰਨਗੇ ਕੋਈ ਉਹਦੇ ਸਟੇਲ ਮੱਠ ਨਹੀਂ ਆਊਗੀ ਪਰ ਪਰ ਰਾਜੂ ਸਾਹਿਬ ਕਰਕੇ ਇਹ ਕਾਰਨ ਤੁਸੀਂ ਕੀ ਸਮਾਂ ਦਿਓ ਕਿ ਲੇਟ ਹੋਣ ਦਾ ਕੀ ਕਾਰਨ ਹੈ ਦੇਖੋ ਲੇਟ ਤਾਂ ਹੁਣ ਜਿਨ੍ਹਾਂ ਨੇ ਲੇਟ ਕੀਤਾ ਹੈ ਤਾਂ ਉਹ ਹੀ ਜਵਾਬ ਦੇ ਸਕਦੇ ਆ ਔਰ ਇਹ ਗੁਰਸਿੱਖ ਨਹੀਂ ਇਹ ਗੁਰਸਿੱਖਾਂ ਦਾ ਫਰਜ਼ ਨਹੀਂ ਬਣਦਾ ਇਹਦੇ ਪਿੱਛੇ ਇਹਦੇ ਆਪਣੇ ਆਪਣੇ ਕਰਕੇ ਕਦੀ ਵੀ ਸਾਦੇ ਸਿਧਾਂਤ ਨੂੰ ਢਾਹ ਨਹੀਂ ਲੱਗਣੀ ਚਾਹੀਦੀ ਸਿਧਾਂਤ ਸਾਡਾ ਬਰਕਰਾਰ ਰਹੂਗਾ ਰਹਿੰਦੀ ਦੁਨੀਆਂ ਤੱਕ ਮੀਰੀ ਪੀਰੀ ਦਾ ਇਹ ਸਾਰਿਆਂ ਨੂੰ ਜਿਹੜੇ ਆਪਣੇ ਅਕਾਲ ਤਖ਼ਤ ਸਾਹਿਬ ਦੀ ਸਰਪ੍ਰਸਤੀ ਇਹ ਤਾਂਦੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ ਲੋਕ ਉਹ ਸਾਰੇ ਇਸ ਗੱਲ ਨੂੰ ਮੰਨਣਗੇ ਪਰ ਜਿਹੜਾ ਨਹੀਂ ਮੰਨਿਆ ਜਦਾ ਤੁਸੀਂ ਵੀ ਸਮਝ ਲਿਓ ਕਿ ਜੂਰ ਨਹੀਂ ਅਕਾਲੀ ਦਰਬਾਰ ਇਹਨਾਂ ਨੇ ਨਹੀਂ ਮੰਨਿਆ ਉਹਨਾਂ ਦੇਸ਼ ਦੇ ਉਹ ਗੁਰਸਿੱਖ ਨਹੀਂ ਆ ਉਸ ਰਿਕਾਰਡ ਦੇ ਦੇਸ਼ਾਂ ਨੂੰ ਕਿੱਥੇ ਜਾਂਦੇ ਜਿਹੜੇ ਜਿਹੜੇ ਨਹੀਂ ਮੰਨਦੇ ਉਹ ਬਹੁਤ ਵੱਡੀ ਕਤਾਈ ਕਰ ਰਹੇ ਨੇ ਬਹੁਤ ਵੱਡੀਆਂ ਗਲਤੀਆਂ ਕਰ ਰਹੇ ਨੇ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ ਇਸ ਗੱਲ ਨੂੰ ਲੋਕਾਂ ਨੇ ਪ੍ਰਵਾਨ ਨਹੀਂ ਕਰਨਾ ਸਿੱਖ ਸੰਗਤ ਕਦੀ ਵੀ ਇਸ ਗੱਲ ਨੂੰ ਨਹੀਂ ਆਪਣੇ ਸਵੀਕਾਰ ਕਰੂਗੀ ਅਕਾਲੀ ਦਲ ਨੂੰ ਹਰਿਆਣਾ ਦੀਆਂ ਤੋਣਾਂ ਦੇ ਵਿੱਚ काफी ਸਫਲਤਾ ਮਿਲਈ ਹੈ ਇਹਦਾ ਕੀ ਕੋਈ ਸੰਯੋਗ ਹੈ ਕਿਉਂਕਿ ਪੰਜਾਬ ਦੇ ਕਿਸੇ ਸਰ ਦੇ ਤੇ ਹਰਿਆਣਾ ਵਿੱਚ ਉਹਨਾਂ ਲੋਕਾਂ ਦੇ ਪਤਰੇ ਤੇ ਚਲੋ ਚੰਗੀ ਗੱਲ ਹੈ ਜੀ ਜੇ ਅਕਾਲੀ ਦਲ ਨੂੰ ਉੱਥੇ ਆਪਣੇ ਉਹਨਾਂ ਦੇ ਮੈਂਬਰ ਬਣੇ ਨੇ ਤੇ ਬੜੀ ਇਸ ਗੱਲ ਦੀ ਸਾਨੂੰ ਤਾਂ ਖੁਸ਼ੀ ਆ ਕਰਕੇ ਸੀ ਵੀ ਕਾਲੀ ਆ ਅਸੀਂ ਅਕਾਲੀ ਦਲ ਦੀ ਸੁੱਖ ਮੰਗਦੇ ਆ ਤੇ ਅਕਾਲੀ ਦਲ ਨੂੰ ਅਸੀਂ ਟਕੜਾ ਹੋਣਾ ਦੇਖਣਾ ਚਾਹੁੰਦੇ ਆ ਅਸੀਂ ਜੰਮੇ ਅਕਾਲੀ ਆ ਸਾਡੇ ਬਜ਼ੁਰਗਾਂ ਨੇ ਅਕਾਲੀ ਦਲ ਵਾਸਤੇ ਬਹੁਤ ਵੱਡੀਆਂ ਜਿਹੜੀਆਂ ਹੈ ਗਈਆਂ ਸੰਘਰਸ਼ ਕੀਤੇ ਸ਼ਹਾਦਤਾਂ ਵੀ ਦਿੱਤੀਆਂ ਤੇ ਬੜੀ ਵੱਡੀ ਕਮਾਈ ਹੈ ਸਾਡੇ ਬਜ਼ੁਰਗਾਂ ਦੀ ਸਾਰਾ ਸਿੱਖ ਪੰਥ ਅਕਾਲੀ ਦਲ ਦਾ ਭਲਾ ਚਾਹੁੰਦਾ ਆ ਤੇ ਅਕਾਲੀ ਦਲ ਦੇ ਨਾਲ ਖੜਾ ਆ ਪਰ ਅਕਾਲੀ ਦਲ ਦੇ ਲੀਡਰਾਂ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋ ਪਾਸੇ ਨਹੀਂ ਰਹਿਣਾ ਚਾਹੀਦਾ ਹੁਕਮ ਨਾਮਿਆਂ ਦੀ ਇਹਨ ਬਿਨ ਪਾਲਣਾ ਕਰਨੀ ਚਾਹੀਦੀ ਹੈ ਠੀਕ ਹੈ ਜੀ ਮੈਂ ਦੇਖ ਦਿੱਤਾ ਗਿਆ ਸੀ ਕਿ ਦਾਗੀ ਤੇ ਬਾਗੀ ਇਕੱਠੇ ਹੋ ਜਾਣ ਇੱਕਤਾ ਦੇ ਵਿੱਚ ਕੀ ਗੱਲ ਇੱਥੇ ਲਿਖੀ ਹੈ ਜੀ ਤਾਂ ਜੀ ਦੇਖੋ ਅਸੀਂ ਤਾਂ ਜੋ ਸਾਰੀ ਸ਼੍ਰੋਮਣੀ ਅਕਾਲੀ ਦਲ ਸਰਦਾਰ ਲਹਿਰ ਸੀ ਉਹਨੂੰ ਅਸੀਂ ਵਾਈਂਡ ਅਪ ਕਰਤਾ ਸਮੇਟਤਾ ਸੀਗਾ ਜੋ ਸਾਨੂੰ ਹੁਕਮ ਹੋਇਆ ਸੀ ਆਪਣੇ ਕਾਲ ਤੱਕ ਸਭ ਤੋਂ ਤੇ ਉਹਨਾਂ ਨੇ ਕਿਹਾ ਸੀ ਕਿ ਅਕਾਲੀ ਦਲ ਦੇ ਬਾਸਤੇ ਅਕਾਲੀਦਲ ਨੂੰ ਤਕੜੇ ਕਰਨ ਵਾਸਤੇ ਤੁਸੀਂ ਆਪਣਾ ਯੋਗਦਾਨ ਪਾਓ ਤੇ ਹੌਲੀ ਹੌਲੀ ਸਾਰਾ ਪੰਥ ਇਕੱਠਾ ਆਊਗਾ ਅਸੀਂ ਚਾਹੁੰਦੇ ਹਾਂ ਪੰਥ ਇੱਕਤਾ ਹੋਵੇ ਤੇ ਐਸੀ ਗੱਲ ਨਹੀਂ ਕੋਈ ਇੱਕ ਦਿਨ ਆਊਗਾ ਜਦੋਂ ਸਾਰਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਆਊਗਾ ਇਹਦੇ ਵਿੱਚ ਕੋਈ ਦਾਗੀ-ਬਾਗੀ ਦੀ ਗੱਲ ਨਹੀਂ ਠੀਕ ਆ ਇਹ ਵਾਰੀ ਮਤਭੇਦ ਪੈਦਾ ਹੋ ਜਾਂਦੇ ਨੇ ਇਹ ਵਾਰੀ ਵੱਖਰੇਵੇਂ ਬਣ ਜਾਂਦੇ ਆ ਲੇਕਿਨ ਸਿਆਣੇ ਇਸ ਗੱਲ ਚਾਹੀ ਕਿ ਉਹਨਾਂ ਮਤਭੇਦਾਂ ਨੂੰ ਵੱਖਰੇਵਿਆਂ ਨੂੰ ਦੂਰ ਕਰਕੇ ਸਿੱਖ ਪੰਥ ਦੇ ਭਲੇ ਲਈ ਪੰਜਾਬ ਵਾਸਤੇ ਪੰਜਾਬ ਨੂੰ ਅਗਵਾਈ ਦੇਣ ਵਾਸਤੇ ਸਾਰੀਆਂ ਪੰਥਕ ਤੇਰਾ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਇਕੱਠੇ ਹੋਣ ਦੀ ਲੋੜ ਆ ਠੀਕ ਆ ਠੀਕ ਆ ਸਿੰਘ ਸਾਹਿਬ ਨੇ ਤਾਂ ਉਹ ਤਾਂ ਇਸ ਗੱਲ ਤੇ ਪੂਰਾ ਪੈਰਾ ਧਰੇ ਨੇ ਕਿ ਜਿਹੜੇ ਹੁਕਮਨਾਮੇ ਜਾਰੀ ਹੋਏ ਸਨ 2 ਤਰੀਕ ਨੂੰ ਉਹਨਾਂ ਦੀ ਇਨ ਬਿਨ ਪਾਲਣ ਹੋਣੀ ਚਾਹੀਦੀ ਆ ਤੇ ਜਿਹੜੀ ਸ਼੍ਰੋਮਣੀ ਕਾਲੀ ਦਲ ਦੀ ਭੱਤੀ ਆ ਉਹ ਸੱਤ ਮੈਂਬਰੀ ਕਮੇਟੀ ਦੀ ਦੇਖਰੇਖ ਹੋਣੀ ਚਾਹੀਦੀ ਹੈ ਧੰਨਵਾਦ ਜੀ ਪ੍ਰਾਪਰਟੀ ਵੇਚਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز